ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਸਵੇਰ ਦਾ ਗਾ, ਬਾਬਾ ਜੀ ਪੌਣੇ ਸੱਤ ਹੋ ਗਏ ਨੇ, ਪੌਣੇ ਸੱਤ ਹੋ ਗਏ ਨੇ। ਹਨੇਰਾ ਦਿਖਾਵਾਂਗੇ ਤੁਹਾਨੂੰ, ਦੇਖੋ ਹਜੇ ਮੂੰਹ ਹਨੇਰਾ ਜਿਹਾ ਹੈਗਾ, ਚਵਾਖੜਾ ਜਿਹਾ। ਤੇ ਪੌਣੇ ਸੱਤ ਦਾ ਟਾਈਮ ਹੈਗਾ ਤੇ ਬਾਬਾ ਜੀ ਨੇ ਅਰਦਾਸ ਕਰ ਦਿੱਤੀ, ਹੁਕਮਨਾਮਾ ਲੈ ਰਹੇ ਨੇ ਗੁਰਦੁਆਰਾ ਸਾਹਿਬ। ਤੇ ਆਪਾਂ ਨੇ ਕਰਨੇ ਨੇ ਜੀ ਕੰਮ ਬਹੁਤ ਸਾਰੇ। ਤੇ ਹਨੇਰਾ ਪੈਂਦਾ ਇੱਧਰ ਆ, ਦੀਂਦਾ ਨਹੀਂ ਕੁਛ, ਕੈਮਰੇ 'ਚ ਵੀ ਹਨੇਰਾ ਹਜੇ। ਤੇ ਕੰਮ ਪਏ ਨੇ ਆਪਣੇ ਕਰਨ ਵਾਲੇ ਤੇ ਬਾਹਲੇ ਪਏ ਨੇ ਅੱਜ ਥੋੜਾ ਜਿਹਾ। ਮੈਂ ਹੁਣ ਦੁੱਧ ਨੂੰ ਉਬਾਲੀ ਦੇ ਕੇ ਹਟੀ ਸੀਗੀ ਤੇ ਮੈਂ ਵਿਹੜਾ ਸੰਭਰਨ ਜਾਂਦੀ ਸੀ। ਹੁਣ ਮੈਂ ਇਹ ਦੇਖਣ ਗਈ ਸੀ ਵੀ ਵਿਹੜੇ 'ਚ ਕੁਛ ਦੀਂਦਾ, ਕਿਉਂਕਿ ਜੇ ਬਾਹਲਾ ਹਨੇਰੇ ਵਿਹੜਾ ਸੰਭਰਦਾ ਨਾ, ਕੂੜਾ ਰਹਿ ਜਾਂਦਾ ਹੈਗਾ। ਤੇ ਬਾਹਰ 'ਚ ਤਾਂ ਲਾਈਟ ਲੱਗੀ ਹੋਈ ਹੈ, ਬਾਹਰ ਸੰਭਰੇ ਹੋਣੀ ਇਹਨੇ। ਬਾਹਰ ਸੰਭਰਦੇ ਸੰਭਰਦੇ ਆਪਣਾ ਜਿਹੜਾ ਉਹ ਹੈਗਾ ਵਿਹੜੇ 'ਚ ਕੂੜਾ ਦਿਸਣ ਲੱਗ ਜੂਗਾ, ਕਿਉਂਕਿ ਫਿਰ ਝਰੀਟਾਂ ਜਿਹੀਆਂ ਹੋ ਜਾਂਦੀਆਂ ਨੇ, ਦੀਂਦਾ ਨਹੀਂ ਹੈਗਾ, ਕੂੜਾ ਰਹਿ ਜਾਂਦਾ ਹੈਗਾ। ਤਾਂ ਕਰਕੇ ਥੋੜਾ ਜਿਹਾ ਹੁਣ ਲੇਟ ਸੰਭਰ ਦਿਆਂਗੇ। ਤੇ ਸਰਦੀਆਂ ਤਾਂ ਪੰਜ ਵਜੇ ਹੀ ਦਿਨ ਚੜ੍ਹ ਜਾਂਦਾ ਹੈਗਾ ਗਰਮੀਆਂ 'ਚ, ਤੇ ਸਰਦੀਆਂ 'ਚ ਸੱਤ ਸਾਢੇ ਸੱਤ ਵਜੇ ਚੜ੍ਹਦਾ ਦਿਨ। ਤੇ ਦੁੱਧ ਨੂੰ ਉਬਾਲੀ ਦੇ ਕੇ ਹਟੀ ਤੇ ਹੁਣ ਦੁੱਧ ਰੱਖਣਾਗਾ ਤੇ ਅੰਦਰ ਰਸੋਈ 'ਚ। ਤੇ ਸਾਡੇ ਨਾ ਬਿੱਲੀਆਂ ਬਾਹਲੀਆਂ ਨੇਗੀਆਂ, ਸਾਡੇ ਕੰਧ ਦੇ ਪਹਿਲੇ ਪਾਸੇ ਨਾ ਸੁੰਨ ਸਰਾਇਆ ਬਹੁਤ, ਜਿੰਨਾ ਆਪਣਾ ਘਰ ਹੈ ਉਦੋਂ ਦੁੱਗਣਾ ਥਾਂ ਹੈ, ਜਮੀ ਸੁੰਨਾ ਪਿਆ ਹੈਗਾ। ਦੋ ਘਰਾਂ ਦਾ ਤਿੰਨ ਦਾ ਥਾਂ ਉਹ, ਨਾ ਉੱਥੇ ਬਾਗਲਾ ਨਾ ਕੁਛ ਹੋਰ ਆ, ਇੱਕ ਘਰ ਦਾ ਚਾਰ ਪਾਇਆ ਹੋਇਆ ਗਾ। ਉਹਦੇ ਕਰਕੇ ਬਿੱਲੀਆਂ ਬੁੱਲੀਆਂ ਜੀ ਬਾਹਲੀਆਂ ਆਉਂਦੀਆਂ ਨੇ ਤੇ ਮਾੜੀ ਜਿਹੀ ਚੀਜ਼ ਨਹੀਂ ਅਸੀਂ ਬਾਹਰੇ ਰੱਖ ਸਕਦੇ, ਰਸੋਈ 'ਚ ਰੱਖਣੀ ਪੈਂਦੀ ਔਰ ਬਾਹਰ ਨਾਲ ਬਾਹਰ ਦਾ ਕੁੰਡਾ ਡਾ ਕੇ ਰੱਖਣਾ ਪੈਂਦਾ। ਇਹੀ ਜਿਹੀ ਚਲਾਕ ਇੱਕ ਬਿੱਲੀ ਤਾਂ ਬਾਹਰ ਦਾ ਜੇ ਆਪਾਂ ਐਂ ਡਾ ਦਈਏ, ਕੁੰਡਾ ਨਾ ਡਾਈਏ ਨਾ, ਮੂੰਹ ਨਾਲ ਪਤਾ ਨਹੀਂ ਕਿਵੇਂ ਖੋਲਦੀ ਹੈ ਬਾਹਰ। ਤੇ ਬਹੁਤ ਨਿਗਰਾਨੀ ਰੱਖਣੀ ਪੈਂਦੀ ਹੈ। ਚਲ ਜਿਹੜੀ ਖਾਂਦੀ ਨੇ ਚੀਜ਼ ਖਾਂਦੀਆਂ ਨੇ, ਜਿਹੜੀ ਖਰਾਬ ਕਰਦੀਆਂ ਨੇ, ਡੋਲਦੀਆਂ ਨੇ ਹਨਾ, ਗੰਦ ਪਾਉਂਦੀਆਂ ਨੇ, ਉਹਦਾ ਔਖਾ ਹੋ ਜਾਂਦਾ। ਜੇ ਹੁਣ ਉੱਥੇ ਮੈਂ ਕੌਲੀ 'ਚ ਜਾਂ ਕੌਲੇ 'ਚ ਦੁੱਧ ਪਾ ਲੈਂਦੀ, ਫਿਰ ਪੀਂਦੀਆਂ ਨਹੀਂ। ਤੇ ਜੇ ਮਾੜੀ ਜਿਹੀ ਰਸੋਈ ਖੁੱਲ੍ਹੀ ਰਹਿ ਜਾਏ, ਫਿਰ ਸਾਰਾ ਕੁਝ ਜੂਠਾ ਕਰ ਜਾਂਦੀਆਂ ਨੇ, ਪੂਰੀ ਗੌਰ ਰੱਖਣੀ ਪੈਂਦੀ ਹੈ। ਚਲੋ ਜੀ ਆਪਾਂ ਦੇਖ ਬੋਲਦਾ ਬਾਬਾ। ਆਪਣੀ ਬਸ ਦੋ ਦਿਨਾਂ ਨੂੰ ਵਾਰੀ ਆ ਜੂ, ਤੂੰ ਉਹ ਘਰ ਨੂੰ ਮੂਹਰੇ ਤਿੰਨ ਮੈਂ ਕਿਹਾ ਕਿਤੇ ਆਪਣੀ ਨਾ ਬੋਲਦਾ ਨਾ ਵਾਰੀ। ਚਲੋ ਜੀ ਆਪਾਂ ਸੰਭਰਦੇ ਹਾਂ ਬਾਰ ਬੂਰ, ਇੰਨੇ ਦਿਨ ਚੜ ਜੂਗਾ ਤੇ ਕਰਦੇ ਹਾਂ ਕੰਮ ਹੋਰ ਕਰਨ ਵਾਲੇ। ਸਰਦਾਰ ਜੀ ਇੱਧਰ ਆ ਗਏ ਨੇ, ਰਾਤ ਨੇਰੇ ਆਏ ਨੇ, ਅੱਠ ਨੂੰ ਮੁੜ ਆਏ, ਹੁਣ ਦੁੱਧ ਪਾ ਕੇ ਆਏ ਨੇ ਡੈਰੀ ਦੇ ਵਿੱਚ। ਤੇ ਇਹ ਵੀ ਹੁਣ ਆਪਣਾ ਡਿਊਟੀ ਵਾਲਾ ਕੰਮ ਹੁੰਦਾ ਜਿਹੜਾ ਕਰਨਾ ਹੁੰਦਾ, ਸੁਨੇਹਾ ਵਾਲਾ ਕਵੇਲੇ ਵਾਲਾ ਕਰਨਾ ਪੈਂਦਾ ਗਾ। ਚਲੋ ਜੀ ਆਪਾਂ ਮਿਲਦੇ ਹਾਂ ਫੇਰ।
ਲੋ ਜੀ, ਜਿਹੜਾ ਟਾਈਮ ਹੈਗਾ ਦਸ ਵੱਜ ਚੁੱਕੇ ਨੇਗੇ, ਉੱਤੀ ਹੋ ਗਏ ਪੰਜ ਚਾਰ ਮਿੰਟ ਦਸ ਤੋਂ, ਕਿਉਂਕਿ ਆਪਾਂ ਜਾ ਰਹੇ ਹਾਂਗੇ ਜੀ ਭੂਆ ਜੀ ਕੋਲ। ਸਾਡੀ ਭੂਆ ਜੀ ਦਾ ਨਾ ਆਪਰੇਸ਼ਨ ਹੋਇਆ, ਉਹਨਾਂ ਦਾ ਪਤਾ ਲੈਣ ਜਾਂਦੇ ਆਂਗੇ ਅੱਜ। ਤੇ ਸਾਡੀ ਭੂਆ ਜੀ ਹੈਗੀ ਹੈਗੀ ਨਾਮ ਨਗਰ ਪਿੰਡ ਹੈਗਾ, ਕਸਾਈਵਾੜਾ ਕਹਿ ਦਿੰਦੇ ਨੇ ਜਿਹਨੂੰ, ਤੇ ਉੱਥੇ ਗਈ ਹੋਈ ਹੈਗੀ, ਉਹਨਾਂ ਦੀ ਬੇਟੀ ਹੈਗੀ, ਉੱਥੇ ਆਪਰੇਸ਼ਨ ਕਰਾ ਕੇ ਉੱਥੇ ਗਈ ਹੋਈ ਹੈਗੀ, ਕਿਉਂਕਿ ਉੱਥੇ ਅਸੀਂ ਪਤਾ ਲੈਣ ਜਾਂਦੇ ਆਂਗੇ। ਮੈਂ ਤੇ ਬੀਬੀਆਂ, ਸਰਦਾਰ ਜੀ ਨੇ, ਪਾਪਾ ਜੀ ਨੇਗੇ।
ਪਾਪਾ ਜੀ ਆ ਗਏ?
ਹੈਂ,
ਪਾਪਾ ਆਇਆ ਨਹੀਂ ਆ?
ਤੇ ਟਾਈਮ ਦਸ ਤੋਂ ਉੱਤੇ ਹੋ ਗਿਆ, ਆਪਾਂ ਤੁਰ ਦਿਆਂਗੇ ਤੇ ਜਾਂਦੇ ਆ ਜੀ ਆਪਾਂ, ਮਿਲਦੇ ਆ ਭੂਆ ਜੀ ਨੂੰ, ਮਿਲ ਕੇ ਆਉਣੇ ਆ, ਪਤਾ ਲੈ ਕੇ ਆਉਣੇ ਆ। ਆਪਰੇਸ਼ਨ ਕਰਾਏ ਨੂੰ ਬਾਰਾਂ ਤੇਰਾਂ ਦਿਨ ਹੋ ਗਏ, ਕਿਉਂਕਿ ਸਾਥੋਂ ਜਾ ਹੀ ਨਹੀਂ ਗਿਆ, ਆਉਣ ਜਾਣ ਹੋਰ ਪਾਸੇ ਨਹੀਂ ਲੋਟ ਆਇਆ ਹੈਗਾ। ਤੇ ਅੱਜ ਜਾਂਦੇ ਆਂਗੇ। ਭੱਜ ਭੱਜ ਕੰਮ ਕਰੇ ਤੇ ਇੱਧਰ ਕੱਪੜਿਆਂ ਦੇ ਤਾਰਾਂ ਕਿਤੇ ਵਗ ਜਾ, ਭੱਜ ਭੱਜ ਕੱਪੜਿਆਂ ਧੋਣ ਕੇ। ਹੁਣ ਕਿਉਂ ਐ ਹੁੰਦਾਗਾ ਵੀ ਆਉਂਦਿਆਂ ਨੂੰ ਸੁੱਕ ਜਾਣਗੇ ਅੱਧ ਪਜੇ। ਸਵੇਰੇ ਉੱਠਣ ਸਾਰ ਪਹਿਲਾਂ ਮਸ਼ੀਨ 'ਚ ਧਾਰਾਂ ਚੋ ਕੇ ਕੱਪੜੇ ਪਾਏ ਤੇ ਸੁਖਮਨ ਤੇ ਗੁਰਮਨ ਰਹਿਣਗੀਆਂ ਘਰੇ ਜੀ। ਤੇ ਹਜੇ ਸੁਖਮਨ ਨੇ ਰੋਟੀ ਖਾਣੀ ਆ, ਕਿਉਂਕਿ ਫਿਰ ਸਾਡੇ ਕੱਪੜੇ ਪ੍ਰੈਸ ਲੱਗ ਗਏ ਸੀ ਉਹ ਕਰਨ, ਤੇ ਜ਼ੁਕਾਮ ਸਾਰਿਆਂ ਨੂੰ ਹੋਇਆ ਪਿਆ ਹੈਗਾ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈਗੀ। ਆ ਗਿਆ ਪਾਪਾ ਤਾਂ, ਆ ਜਾਓ। ਹੈਗਾ ਇੱਧਰ ਆ ਗਿਆ, ਇੱਧਰ ਦੀ ਹੈਗਾ ਦੂਜਾ ਤੁਹਾਡੇ ਕੋਲ ਹੈਗਾ ਇੱਕ ਤੁਹਾਡੇ ਕੋਲ ਪੁੱਤ। ਚਲੋ ਜੀ, ਆਏ ਕੂੜਾ ਪਿਆ ਕਰੋ ਹੁਣ ਆਪਣੀ ਗੱਡੀ ਦਾ। ਉਹ ਗਾਰਾ ਸੀ ਨਾ, ਕਰ ਦੇਣਗੀਆਂ ਮਗਰੋਂ ਸੁਖਮਨ ਹੋਰੀਆਂ। ਬਹਿ ਜਾਓ ਤੁਸੀਂ ਤਾਂ ਆਪੇ ਉਹੀ ਬਹਿਗੀ, ਮਾਦੂ ਤਾਂ ਕਾਹਨੂੰ ਜਾਂਦੀ ਹੈ।
ਤੇਰੇ ਹੁਣ ਉੱਥੇ ਪੈਰ ਲਪੇਟ ਕੇ ਆਏਂਗੀ।
ਕੌਣ ਕਰੂਗਾ ਰੀਸਾਂ ਕਲਗੀਆਂ ਵਾਲਿਆਂ ਦੀਆਂ? ਹੂੰ
ਉਹ ਤਾਂ ਆਪਦੀ ਕੌਮ ਨੂੰ ਸੇਧ ਦੇ ਗਏ। ਹੁਣ ਦੇਖ, ਜਿਨ੍ਹਾਂ ਦੇ ਮੁਸਲਮਾਨੋਂ ਬਚਾਏ ਤੇ ਮੁਸਲਮਾਨ ਬਣਦੇ ਬਣਦੇ ਕੰਜਰ ਉਹੀ ਉਲਟ ਚੱਲਦੇ ਨੇ।
ਹੂੰ
ਬਾਈ ਧਾਰ ਦੇ ਰਾਜੇ ਬਚਾਏ, ਅਹ, ਛੇਵੇਂ ਪਾਤਸ਼ਾਹ ਨੇ ਕੱਢੇ ਗਵਾਲੀਅਰ ਦੇ ਕਿਲੇ ਚੋਂ ਬਵੰਜਾ ਰਾਜੇ, ਉਹਨਾਂ ਨੇ ਆ ਕੇ ਦਸਵੇਂ ਪਾਤਸ਼ਾਹ ਨਾਲ ਜੰਗ
ਉਹੀ ਉਹ ਉਹਨਾਂ ਨੇ ਜੰਗ ਕਰਿਆ।
ਹਾਂ।
ਕਰੀ।
ਲੋ ਜੀ, ਅਸੀਂ ਮਾਨਸਾ ਕੈਂਚੀਆਂ ਤੇ ਪਹੁੰਚ ਗਿਆ, ਸੋਨੀ ਸਿੱਧੂ ਦੇ ਪਿੰਡ ਨੇੜੇ ਤੇੜੇ। ਤੇ ਮਾਨਸਾ ਕੈਂਚੀਆਂ ਤੇ ਪਹੁੰਚ ਗਏ। ਲੰਗਰ ਚੱਲ ਰਹੇ ਨੇ ਇੱਥੇ, ਚਾਹ ਦਾ ਤੇ ਬਿਸਕੁਟਾਂ ਦਾ, ਤੇ ਦੋ ਲੰਗਰ ਨੇਗੇ ਅੱਜ। ਅੱਜ ਦਿਨ ਹੈਗਾ ਗਾ ਜੀ ਵੀਰਵਾਰ। ਵੀਰਵਾਰ ਆ ਕਿ ਬੁੱਧਵਾਰ ਆ? ਵੀਰਵਾਰ, ਵੀਰਵਾਰ ਅੱਜ। ਤੇ ਮਾਨਸਾ ਕੈਂਚੀਆਂ ਲੰਘਿਆ ਟੱਪਿਆ ਆਪਾਂ, ਬਸ ਹੁਣ ਅੱਧ ਚ ਆ ਗਏ ਤੇ ਬਸ ਹੁਣ ਨੇੜੇ ਹੀ ਲੱਗਿਆਂਗੇ। ਆਪਾਂ ਜਾਣਾ ਜੀ ਨਾਮਨਗਰ, ਨਾਮਨਗਰ ਤੇ ਉੱਥੇ ਜਾਵਾਂਗੇ ਆਪਾਂ। ਤਾਂ
ਨੌ ਤਾਂ ਕੁਛ ਹੋਰ ਆਉਂਦਾ ਨਾ ਜੀ।
ਉਹ ਤਾਂ ਕਸਾਈਵਾੜਾ ਕਹਿੰਦੇ ਨੇ ਹਨਾ, ਹਾਂ, ਨਾਮਨਗਰ ਕਹਿੰਦੇ ਨੇ ਹੁਣ ਤੇ
ਹੁਣ ਤਾਂ ਰਾਮਨਗਰੀ ਹੈ ਭਾਈ ਉਹਦਾ ਨਾਂ, ਪਹਿਲਾਂ ਤੀ ਕਸਾਈ ਵਾਲਾ,
ਇਹ ਪਤਾ ਨਹੀਂ ਨੌ ਬਦਲ ਕਿੱਧਰ ਹੋਇਆ ਨਾ।
ਬਦਲ ਕੇ ਧਰਿਆ ਹੋਇਆਗਾ।
ਬਦਲ ਕੇ ਧਰਿਆ ਹੋਇਆ ਰਾਮਨਗਰ ਧਰਤਾ।
ਹਾਂ ਲੋ ਜੀ, ਆਪਾਂ ਹੁਣ ਉੱਥੇ ਜਾ ਕੇ ਮਿਲਾਂਗੇ ਤੁਹਾਨੂੰ। ਤੇ ਇੱਥੋਂ ਦੇ ਨਾ ਬਹੁਤ ਸਾਰੇ ਵਿਊਵਰ ਨੇ ਮਾਨਸਾ ਕੈਂਚੀਆਂ ਤੋਂ, ਸਾਨੂੰ ਐ ਪਤਾ ਲੱਗਦਾ ਨਾ ਵੀ ਕਮੈਂਟ ਕਰਦੇ ਨੇ ਵੀ ਸਾਡੇ ਮਾਨਸਾ ਕੈਂਚੀਆਂ ਦੇ ਨੇੜੇ ਪਿੰਡ ਹੈ, ਘਰ ਹੈ, ਮਾਨਸਾ ਪਿੰਡ ਹੈ, ਸਾਡਾ ਸ਼ਹਿਰ ਹੈ ਹਨਾ। ਤੇ ਤਾਂ ਕਰਕੇ ਮੈਂ ਤੁਹਾਨੂੰ ਕਲਿੱਪ ਲੈ ਲਈ ਹੈ ਵੀਡੀਓ ਦੀ। ਟ੍ਰੈਫਿਕ ਵੀ ਵਾਲੀ ਆ ਉਰੇ, ਹੁਣ ਫੇਰ ਮਿਲਦੇ ਆ। ਜੀ ਆਪਾਂ ਪਹੁੰਚ ਗਏ ਹਾਂ ਜੱਸੂ ਕੋਲੇ। ਜੱਸੂ ਬਣਾਉਂਦੀ ਹੈ ਚਾਹ ਪਾਣੀ ਤੇ ਭੂਆ ਜੀ ਦਾ ਆਪਾਂ ਪਤਾ ਲੈ ਲਿਆ, ਗੱਲਾਂ ਬਾਤਾਂ ਕਰਦੇ ਆ ਭੂਆ ਜੀ ਨਾਲ। ਤੇ ਜੋ ਜੱਸੂ ਚਾਹ ਬਣਾਉਂਦੀ ਹੈਗੀ, ਤੁਹਾਨੂੰ ਫੋਟੋ ਦਿਖਾਵਾਂਗੇ ਇਹਨਾਂ ਦੇ। ਦੇਖੋ ਭੂਆ ਜੀ ਦੀ ਕੁੜੀ ਦੀਆਂ ਫੋਟੋਆਂ ਨੇ ਵਿਆਹ ਵਾਲੀਆਂ, ਆਹ ਸ਼ਗਨ ਵਾਲੀ ਹੋਊ ਸ਼ਾਇਦ, ਆਹ ਵਿਆਹ ਵਾਲੀਆਂ ਨਹੀਂ। ਦੇਖੀ ਕਿੰਨਾ ਠੰਡਾ ਘਰ ਹੈ ਇਹਨਾਂ ਦਾ। ਖੇਤ ਸਬਜ਼ੀ ਬਣਾਈ ਜਾਂਦੇ ਨੇ ਇੱਧਰ। ਜੱਸੂ ਸਾਡੇ ਕੋਲ ਬੈਠੀ ਆ, ਮਾਸੀ ਜੀ ਇੰਨੇ ਚੰਗੇ ਨੇ ਸਾਡੇ, ਸਬਜ਼ੀ ਬਣਾ ਰਹੇ ਨੇ ਗਾਜਰਾਂ ਮਟਰ। ਮਾਸੀ ਸਾਨੂੰ ਭੋਰਾ ਭੁੱਖ ਨਹੀਂ, ਤੁਸੀਂ ਇਹ ਹੱਥ ਨੇ ਖਾ ਲਿਓ ਸਬਜ਼ੀ ਸੱਚੀ।
ਕੋਈ ਨਾ ਪੁੱਤ, ਬਣਾਵਾਂਗੇ ਰੋਟੀ ਤਾਂ ਮੈਂ ਇੱਕ ਇੱਕ ਫੁਲਕੀ ਖਾ ਲਈ, ਬਸ ਬਣਾਵਾਂਗੇ।
ਆ ਨਹੀਂ, ਦੇਖੋ ਜੀ ਸਾਡੇ ਮਾਸੀ ਜੀ ਇੰਨੇ ਵਧੀਆ ਨੇ, ਮਾਸੜ ਜੀ ਵੀ ਸਾਡੇ ਬਹੁਤ ਵਧੀਆ ਸੁਭਾਅ ਚ ਹੈ ਨੀ।
ਹੋਰ ਕੋਈ
ਆ ਮਾਸੀ ਜੀ ਦੇ ਭਤੀਜੀ ਨੇਗੇ, ਪੂਰੇ ਰਹਿੰਦੇ ਨੇਗੇ।
ਮਾਸਟਰ ਜੀ ਤਾਂ ਉੱਥੇ ਗਿਆ,
ਲੋ ਤੁਹਾਨੂੰ ਘਰ ਦਿਖਾਉਣਾ ਇਹਨਾਂ ਦਾ, ਵਧੀਆ ਘਰ ਆ, ਖੁੱਲਾ ਖੁੱਲਾ, ਵਧੀਆ ਖੇਤਾਂ ਵਾਲਾ ਮਾਹੌਲ ਆ।
ਬਠਿੰਡੇ ਗਿਆ ਹੋਇਆ ਤੇਰਾ ਮਾਸੜ ਤਾਂ।
ਮੱਝਾਂ ਥੋੜੀਆਂ ਹੀ ਰੱਖਦੇ ਨੇਗੇ। ਹਾਂ ਹੋਰ ਮਾਸੀ ਫਿਰ ਸਾਂਭਦੇ ਨਹੀਂ ਹੈਗੇ ਪਸ਼ੂ। ਹੂੰ ਮਾਸੜ ਜੀ ਤਾਂ ਵਪਾਰੀ ਨੇਗੇ, ਮਾਸੜ ਜੀ ਤਾਂ ਵਪਾਰੀ ਨੇਗੇ। ਇੱਧਰ ਆ ਤੂੜੀ ਵਾਲਾ ਕਮਰਾ, ਮਸ਼ੀਨ, ਸਾਰਾ ਕੁਛ ਹੈਗਾ।
ਸਮਝੀ ਹੈਗੀ ਬਸ ਇੱਕ ਵਾਰੀ ਧਵਾਈ ਕਰ ਲਾਂਗੇ ਫਿਰ।
ਹਾਂ, ਇੱਧਰ ਖੇਤ ਆ ਗਿਆ ਇਹਨਾਂ ਦਾ, ਐ ਬਾਹਰ ਇੱਕ ਖੇਤ ਕੰਨੇ ਨਿਕਲਦਾ ਗਾ।
ਹਾਂ, ਬਾਹਰ ਖੇਤ। ਹੋਰ ਉਹ ਬੱਚੇ ਆਉਂਦੇ ਨੇ ਸਕੂਲੋਂ, ਉਹਨਾਂ ਦੀ ਵੀਡੀਓ ਗੱਲ ਗੱਲ ਲੰਘੇ ਗਾ।
ਟਿਊਸ਼ਨ ਗਏ ਹੋਣਗੇ ਹਨਾ?
ਹਾਂ, ਟਿਊਸ਼ਨ ਗਏ ਸੀ, ਇੱਧਰ ਲੰਘੇ ਆ, ਬਾਹਰ ਚ ਆ ਗਏ।
ਹਾਂ ਹਾਂ, ਇੱਧਰ ਆ ਪਾਥੀਆਂ ਆਪਣੀਆਂ ਨੇਗੀਆਂ?
ਹਾਂ, ਆਪਣੀਆਂ ਹੀ ਆ।
ਅੱਛਾ, ਆ ਸਰੋਂ ਬੀਜੀ ਹੋਈ ਆ, ਮੂੰਗਰੇ ਮਾਂਗਰੇ ਸਾਰਾ ਕੁਝ ਲਾਇਆ ਹੋਇਆ ਬਾੜੀ।
ਮੂੰਗਰੇ ਵੀ ਹੈਗੇ ਆ।
ਹੂੰ,
ਕਹਿੰਦੇ ਕਹਿੰਦੇ ਮੂੰਗਰੇ ਵੀ ਹੈਗੇ ਆ।
ਇੱਧਰ ਸਾਰਾ ਖੇਤ ਆਗਾ ਇੱਧਰ।
ਹੂੰ।
ਤੇ ਮਾਸੜ ਜੀ ਹੋਰੀ ਚਾਰ ਭਰਾ ਨੇਗੇ, ਚਾਰਾਂ ਦੇ ਲੈਣ ਤੇ ਘਰ ਨੇਗੇ। ਤੇ ਵਧੀਆ ਖੇਤਾਂ ਵਾਲਾ ਮਾਹੌਲ, ਖੇਤਾਂ ਵਾਲਾ ਹੀ ਹੈਗਾ ਹਨਾ।
ਸੁਖਮਨ ਕਿੱਥੇ? ਹੋਰ ਵਧੀਆ ਹੁਣ ਤਾਂ।
ਆ ਤਾਂ ਜੀ ਮੇਰਾ ਨਣਦੋਈ ਆ ਖੜਾ, ਵਿਚਾਰਾ ਨਰਮ ਆ, ਬੋਲਦਾ ਨਹੀਂ ਹੈਗਾ ਹੈ ਨਾ, ਬਾਹਲਾ ਕੂਨ ਹੈਗਾ ਸਾਡਾ ਪ੍ਰਾਹੁਣਾ।
ਬਾਹਰ ਨਾਲ ਮੰਨਦਾ ਜਦ।
ਹੋ ਜੀ, ਖੇਤਾਂ ਦਾ ਮਾਹੌਲ ਖੇਤਾਂ ਦਾ ਹੀ ਹੁੰਦਾਗਾ।
ਹੋਰ ਖੇਤਾਂ ਚ ਆਈ ਆ। ਸੁਖਮਨ ਕਿੱਧਰ ਭੱਗ ਗਿਆ? ਸੁਖਮਨ ਉਰੇ ਆ।
ਹੁਣ ਮੁੰਡਾ ਆਇਆ ਸਕੂਲੋਂ,
ਸੁਖਮਨ ਕਿੱਧਰ ਭੱਗ ਗਿਆ? ਸੁਖਮਨ ਅੰਦਰ ਅੰਦਰ ਵਗ ਗਿਆ।
ਅੰਦਰ ਵਗ ਗਿਆ ਉਹ।
ਹੋ ਸੇ ਉਰੇ ਆ ਪੁੱਤ, ਟਿਊਸ਼ਨ ਤੋਂ ਆ ਗਿਆ।
ਕਿੱਥੇ ਆ ਸੁਖਮਨ ਸਿੰਘ?
ਸਤਿ ਸ੍ਰੀ ਅਕਾਲ ਬੁਲਾ ਪੁੱਤ।
ਸਤਿ ਸ੍ਰੀ ਅਕਾਲ ਪੁੱਤ, ਪੜ੍ਹਿਆ ਆ? ਕਿਵੇਂ ਚੱਲਦੀ ਆ ਪੜ੍ਹਾਈ? ਹੈਂ, ਚੱਲੇਗਾ ਨਾਲ? ਛੁੱਟੀਆਂ ਹੋ ਗਈਆਂ ਹੈ? ਦਿਲਗੜ
ਹਾਂ, ਚਲੋ।
ਚੱਲੇਗਾ? ਠੀਕ ਆ, ਪੈਕਿੰਗ ਕਰਵਾ ਲਾ ਮੰਮਾ ਤੋਂ, ਠੀਕ ਆ? ਉੱਚੀ ਬੋਲਗਾ ਪੁੱਤ ਹੈ, ਮਾਮੇ ਨਾਲ ਗੱਲਾਂ ਕਰਦਾ ਆਪਣੇ ਨਾਲ।
ਠੀਕ ਹੈ।
ਕੀ ਕਹਿੰਦਾ, ਕੀ ਪੜ੍ਹ ਕੇ ਆਇਆ?
ਇੰਗਲਿਸ਼ ਪੜ੍ਹ ਕੇ ਆਇਆ ਕਹਿੰਦਾ।
ਇੰਗਲਿਸ਼ ਪੜ੍ਹ ਕੇ ਆਇਆ?
ਪੜ੍ਹ ਕੇ ਆਇਆ ਪਹਾੜੇ ਕਹਿੰਦਾ।
ਅੱਛਾ
ਵਧੀਆ ਫਿਰ ਪਹਾੜੇ ਤਾਂ ਹਰੇਕ ਕੋਈ ਪੜਾਉਂਦਾ ਵੀ ਨਹੀਂ ਹੁਣ, ਹੁਣ ਵਾਲਿਆਂ ਨੂੰ ਕਿਹੜਾ ਪੜਾਉਂਦਾ ਹੈ?
ਹੂੰ। ਘੈਂਟ ਸੀਗਾ ਅੱਜ ਮੈਂ ਤਾਂ।
ਅੱਛਾ, ਠੀਕ ਆ।
ਪਹਿਲਾਂ ਵਾਲੇ ਲੋਕ ਤੇ ਜਿਹੜੇ ਪਹਾ ਪਹਾੜੇ ਪੜਾਉਂਦੇ ਤੇ,
ਪੜ੍ਹ ਲੈ ਪੁੱਤ, ਵਧੀਆ ਵਧੀਆ।
ਹੂੰ।
ਹੁਣ ਤਾਂ ਪਹਾੜਾ ਵੀ ਨਹੀਂ ਕੋਈ ਪੜਾਉਂਦਾ। ਵਧੀਆ ਲਿਖ ਲੈਂਦੇ ਬਸ ਫਿਰ ਬਾਲੀ ਵਧੀਆ ਗੱਲ ਹੈ ਬਈ, ਤਾਂ ਤੂੰ ਯੋਧਾ ਆਦਮੀ ਹੈ।
ਸਾਡੇ ਨਾਲ ਚੱਲੇਗਾ?
ਚੱਲੀ ਚੱਲੂ ਕਹਿੰਦਾ ਮਾਮੀ ਜਾਊਂਗਾ।
ਚੱਲੇਗਾ ਸਾਡੇ ਨਾਲ?
ਹਾਂ,
ਠੀਕ,
ਬਸ ਠੀਕ ਆ,
ਤਿਆਰ ਹੋ ਜਾ।
ਇਹਦਾ ਬੰਦਾ ਪੜ੍ਹਿਆ ਲਿਖਿਆ ਯੋਧਾ ਹੈ।
ਉੱਥੋਂ ਮਾਨਤ ਨੂੰ ਲਿਆਵਾਂਗੇ ਤੇਰੇ ਨਾਲ ਖੇਡਣ ਨੂੰ, ਚੰਗਾ? ਉਹ ਪ੍ਰਭਲੀਨ ਨਹੀਂ ਆਉਂਦੀ ਤੇ ਉਹ ਪ੍ਰਭਲੀਨ।
ਹੁਣ ਫਿਰ ਲੋਹੜੀ ਤੇ ਵੀ ਆਉਂਗੇ, ਇੱਕ ਦਿਨ ਪਹਿਲਾਂ ਆ ਜਿਓ, ਠੀਕ ਆ? ਲੋਹੜੀ ਤੇ, ਗੁਰੂ ਆਦਰ ਸਿੰਘ ਦੀ ਲੋਹੜੀ ਤੇ। ਚੰਗਾ ਭਾਈ, ਦੋ ਦਿਨਾਂ ਦਾ ਰਹਿ ਕਰਕੇ ਆਇਓ ਔਰ ਪੈਕਿੰਗ ਕਿਤੇ ਹੱਥ ਨੂੰ ਮੁੜ ਆਓ। ਸਾਰੇ ਮਿਲ ਆਇਓ ਉਧਰ ਨੇ, ਸਾਡੇ ਕੋਲ ਜਾਇਓ ਨੇ, ਇੱਥੇ ਆ ਲੋਹੜੀ ਤੇ ਜਾ ਆਇਓ। ਬਹਾਨੇ ਨਾਲ ਜਾਇਆ ਜਾਂਦਾ ਹਨਾ, ਉਹ ਤਾਂ ਘਰਾਂ 'ਚ ਕੰਮਾਂ 'ਚ ਨਿਕਲਿਆ ਨਹੀਂ ਜਾਂਦਾ ਹੈਗਾ।
ਲੋਹੜੀ ਤਾਂ ਲੰਘ ਜੂ, ਉਹਨਾਂ ਦੇ ਅਖੰਡ ਪਾਠ ਹੋਏ।
ਹਾਂ, ਲੋਹੜੀ ਇੱਥੇ ਤੋਂ ਹਾਂ
ਹਾਂ, ਲੋਹੜੀ ਤੋਂ ਮਗਰੋਂ ਅਖੰਡ ਪਾਠ ਤਾਂ।
ਲੋਹੜੀ ਵਾਲੇ ਦਿਨ ਤੋਂ ਰਾਤ ਨੂੰ।
ਪੰਦਰਾਂ ਤਰੀਕ ਦਾ ਭੋਗ ਆ, ਪੰਦਰਾਂ ਦਾ ਭੋਗ ਹੈਗਾ।
ਹੂੰ। ਉਹ ਆ ਜਾਣਗੇ ਬਾਈ ਤੇ ਜੱਗੂ ਆ ਜਾਣਗੇ, ਤੂੰ ਨਾ ਆਈ ਅਖੰਡ ਪਾਠ ਤੇ।
ਲੋ ਜੀ, ਜਾਂਦੇ ਹਾਂ ਅਸੀਂ।
ਚਲੋ ਆਉਣ ਹੁਣ
ਹੋਰ ਤੂੰ ਆਰ ਪਰਹੇਜ ਰੱਖ ਭੂਆ, ਫੇਰ ਮਿਲ ਆਈ।
ਤੈਨੂੰ ਲੈ ਜਾਂਗੇ ਆਪੇ, ਚੰਗਾ?
ਲੈ ਜਾਂਗੇ, ਤੂੰ ਦਸ ਦਿਨ ਲਾ ਆਈ ਸਾਡੇ ਕੋਲ। ਚੰਗਾ ਭੂਆ।
ਚੰਗਾ।
ਆਜੋ ਜੀ। ਜੱਸੂ, ਹੁਣ ਖੰਡ ਪਾਠ ਵੇਲੇ ਉਧਰ ਨੂੰ ਮੁੜ ਕੇ ਆਇਓ ਭਾਈ।
ਨਾ।
ਹੋਰ ਬਾਹਲਾ ਚਿਰ ਹੋ ਗਿਆ ਸੋਨੂੰ ਗਿਆ ਨੂੰ।
ਨਹੀਂ ਮੰਮਾ, ਰਹਿਣ ਦੋ, ਰਹਿਣ ਦੋ, ਨਹੀਂ ਨਹੀਂ, ਰਹਿਣ ਦੋ ਤੁਸੀਂ।
ਫੜ ਲੈ, ਅਸੀਂ ਕਿਹੜਾ ਰੋਜ਼ ਆਉਣੇ ਆ, ਮਸਾਂ ਆਇਆ ਪਤਾ ਨਹੀਂ ਹੁਣ।
ਹਾਂ, ਖਬਰ ਨਹੀਂ ਕਿਵੇਂ ਆਉਂਦਾ ਬੰਦਾ।
ਹੋਰ
ਤੂੰ ਵੀ ਆ ਜੀ ਨਾਲ, ਚੰਗਾ।
ਹੋਰ ਤੁਸੀਂ ਤਾਂ ਆਉਂਦੇ ਨਹੀਂ, ਗੱਲ ਸਹੀ ਹੈ।
ਮਾਸੀ ਜੀ, ਆਇਓ ਖੰਡ ਪਾਠ ਤੇ ਤੁਸੀਂ ਜ਼ਰੂਰ ਜ਼ਰੂਰ ਲੋਹੜੀ ਤੇ, ਠੀਕ ਆ?
ਆਵਾਂਗੇ। ਨਾ ਕੋਈ ਨਾ, ਆਵਾਂਗੇ ਭਾਈ, ਨਾ ਜ਼ਰੂਰ ਆਵਾਂਗੇ।
ਜਦੋਂ ਆਵਣੀ ਕਹੂ ਦੇਖੀ ਜਾਊ, ਅਸੀਂ ਤਾਂ ਸੱਦਾ ਦੇ ਕੇ ਸੋਨੂੰ।
ਉਹਨੂੰ ਜਵਾਕ ਹੀ ਨੀ ਨਾ ਉਹ ਕਰਨ ਦਿੰਦੇ ਫੋਨ ਤੇ, ਨਿਆਣੇ ਨੀ ਨਾ
ਉਹਨੂੰ ਜਵਾਕ ਨਹੀਂ ਨਿਆਣੇ ਕੰਮ ਕਰਨ
ਠੰਡ ਹੈ
ਹੁੰਦੇ।
ਦਿੰਦੇ ਹਨਾ।
ਨਾ, ਠੰਡ ਦਾ ਕਰਕੇ ਔਖਾ ਹੋ ਜਾਂਦਾ ਜਵਾਕਾਂ ਦਾ ਭਾਈ, ਜਵਾਕਾਂ ਦਾ ਬਹੁਤ ਔਖਾ।
ਚੰਗਾ ਭੈਣੇ, ਤੁਸੀਂ ਵੀ ਆਇਓ ਚੰਗਾ ਸਾਰੇ। ਕਿਉਂ ਆਏ ਤੂੰ ਪੈਕਿੰਗ ਨਹੀਂ ਕਰੀ ਹੈ? ਤੇ ਮੈਂ ਜਾਊਂਗਾ ਦਿਆਲਗੜ੍ਹ ਹੈ ਹੈ ਆ ਜੀ ਚੰਗਾ ਫਿਰ ਲੋਹੜੀ ਤੇ, ਠੀਕ ਆ? ਹੁਣ ਨਹੀਂ ਬੋਲਦਾ।
ਬੱਚਿਆਂ ਦਾ ਕੰਮ ਹੀ ਇਹ ਜਿਹਾ।
ਹਾਂ,
ਫੜਾ ਲਿਆ ਫੋਨ ਪਿਆ ਕਰਦੀ ਹੋਇਆ।
ਰੋਟੀ ਵੀ ਨਿੱਕੇ ਨਿੱਕੇ ਕੋਲੇ ਹੋਣਾ।
ਮੈਂ ਕਿਹਾ ਪੁੱਛ ਨਾ ਖੈਰਾਂ ਫਿਰ ਭੈਣ ਕੰਮ ਨਹੀਂ ਕਰਨ ਦਿੰਦੇ, ਹਰ ਕੇ ਫੜਾ ਦੇ।
ਤਾਂ ਹੀ ਹੋਰ
ਮੁੰਡਾ ਆਖੂ ਫੋਨ ਕਰ ਲਓ ਮੈਨੂੰ ਵੀ ਮੈਨੂੰ ਫੜਾਓ, ਮੈਂ ਗੱਲ ਕਰਨੀ ਆ।
ਹੋਰ ਖਾ ਗੱਲ ਨਹੀਂ ਕਰਨ ਦਿੰਦੇ ਆਮਣੀ ਨਾਲ ਜਵਾਕ।
ਤਾਂ ਹੀ ਨਾ ਲਾ ਲੈਂਦਾ ਫੜ ਕੇ ਲੈ ਕੋਲ ਇਹਨਾਂ ਚੱਜ ਹੂੰ ਤੇ ਰੋਜ਼ ਹੱਥ ਜੇ ਲਾ ਲੈਂਦੀ ਆ ਕੁੜੀਆਂ, ਉਹ ਕਹਿੰਦੇ ਸਾਨੂੰ ਬਰਾਦਰ ਨਾਲ ਗੱਲ ਕਰਾ ਤੇ
ਪੱਟ ਦਾ ਵਿਹੜਾ ਸੰਪਰਨ ਨੂੰ
ਕਹਿੰਦੀ ਵਿਹੜਾ ਪੱਟਦਾ, ਉਹ ਹੱਸੀ ਜਾਂਦੀ ਹੈ, ਕਹਿੰਦੀ ਆ ਵੇਖ ਲੈ ਵਿਹੜਾ ਪੱਟਦਾ, ਵੀਡੀਓ 'ਚ ਵਿਹੜਾ ਵੀ ਕਹੀ ਜਾਂਦੀ, ਕਹਿੰਦੀ ਵਿਹੜਾ ਪੱਟਦਾ।
ਵਿਹੜਾ ਪੱਟ ਦਾ ਤੁਹਾਡਾ ਵੀ।
ਚੱਲ ਕੋਈ ਨਾ ਭਾਈ, ਸਾਫ਼ ਕਰ ਲਾਂਗੇ।
ਲੰਗਰ ਚੱਲ ਰਿਹਾ ਇੱਥੇ ਵੀ।
ਚ ਖਿਲਾਰੇ ਉਦੋਂ ਧਰਤੀ ਵੀ ਰੋਈ ਤੇ ਅੰਬਰ ਤਾਂ ਹਮਾਰੇ।
ਵਾਹਿਗੁਰੂ।
ਕਿਹੜੀ ਗੱਲੋਂ ਦੱਸ ਗੰਗੂਆ ਵੇ ਕਹਿਰ ਤੂੰ ਕਮਾਇਆ, ਇੱਕ ਪੈਸਿਆਂ ਦੇ ਪਿੱਛੇ
ਬੱਚਿਆਂ ਦੀ ਫੋਟੋ। ਵਾਹਿਗੁਰੂ
ਵੇ ਤੂੰ ਲਾਲਾਂ ਨੂੰ ਫੜਾਇਆ। ਮਾਤਾ ਗੁਜਰੀ ਜੀ ਨੇ ਵੀ, ਮਾਤਾ ਗੁਜਰੀ ਨੇ ਵੀ ਬੜੇ ਦੁੱਖੜੇ ਸਹਾਰੇ, ਉਦੋਂ ਧਰਤੀ ਵੀ ਰੋਈ ਤੇ ਅੰਬਰ ਤਾਂ ਹਮਾਰੇ।
ਵਾਹਿਗੁਰੂ।
ਜਦੋਂ ਜ਼ਾਲਮਾਂ ਨੇ ਲਾਲ, ਜਦੋਂ ਜ਼ਾਲਮਾਂ ਨੇ ਲਾਲ ਸੀ ਨਿਗਾਹ ਚ ਖਿਲਾਰੇ ਉਹ।
ਲੋ ਜੀ, ਆਪਾਂ ਆ ਗਏ ਹੈਗੇ ਭੂਆ ਜੀ ਦਾ ਪਤਾ ਲੈ ਕੇ। ਭੂਆ ਜੀ ਠੀਕ ਠਾਕ ਨੇ, ਵਧੀਆ ਆਪਰੇਸ਼ਨ ਹੋ ਗਿਆ ਤੇ ਫਰਜ਼ ਹੈਗਾ ਸੀ ਆਪਣਾ ਪਤਾ ਲੈਣ ਦਾ, ਆਪਾਂ ਪਤਾ ਲੈ ਆਏ। ਤੇ ਜਦੋਂ ਪਿੰਡ ਆ ਗਏ ਕੇਰਾਂ ਆਪਾਂ ਹੋਰ ਜਾ ਆਵਾਂਗੇ। ਤੇ ਆ ਆਉਂਦਿਆਂ ਨੂੰ ਨਾ ਸਾਡੇ ਨਾਲ ਮੱਝਾਂ ਡਾਂਸ ਕਰੀ ਜਾਂਦੀਆਂ ਸੀਗੀਆਂ।
ਤੇ ਹੁਣ
ਆ ਗੁਰਮਨ ਦੇਖ, ਤੇਰਾ ਸ਼ਾਲ ਛੁੱਟਿਆ ਹੋਇਆ ਸਕੂਟਰ 'ਚ ਕਿੰਨੇ ਦਿਨਾਂ ਦਾ ਦਸਤਾਨੇ।
ਨਹੀਂ ਸੱਚ ਸੁਖਮਨ, ਜਿਹੜਾ ਮੇਰੇ ਕੋਲ ਸਟਾਲ ਨਵਾਂ ਸਾਲ ਤੀ ਪਤਲਾ ਜਿਹਾ, ਤੂੰ ਇੱਕ ਦਿਨ ਟਿਊਸ਼ਨ ਤੇ ਲੱਗ ਗਈ ਤੇ ਉਹ ਛਾਇਆ ਨੀ ਮੈਨੂੰ।
ਮੈਂ ਤਾਂ ਆਪਦਾ ਕਾਲਾ ਜਿਹਾ ਲੈ ਕੇ ਆਉਣੀ ਹੁੰਦੀ।
ਤੇ ਫਿਰ ਹੋਰ ਪੁੱਤ, ਉਹੀ ਮੇਰਾ ਆਉਣ ਜਾਣ ਵਾਲਾ ਸੌਲ, ਉਹੀ ਤੁਸੀਂ ਖਰਾਬ ਕਰ ਦਿੰਦੇ। ਚੱਲ ਬਾਹਲੀ ਲਿਬੜੀ ਪਈ ਤੜਕੇ, ਮੈਨੂੰ ਵੀ ਅਕਲ ਕਰਨੀ ਆਈ ਸਕੂਟਰੀ ਕੰਨੀ ਦੇਖ ਕੇ, ਇੰਨੀ ਲਿਬੜੀ ਪਈ ਸੀ। ਤੇ ਬਸ ਹੁਣ ਮੈਂ ਭਾਂਡੇ ਮਾਂਜ ਕੇ ਜਾਂਦੀ ਹਾਂ ਮੱਝਾਂ ਵੱਲ। ਹਜੇ ਤਾਰਾਂ ਕੱਪੜਿਆਂ ਦੀਆਂ ਭਰੀਆਂ ਪਈਆਂ ਨੇ, ਜਿਹੜੀਆਂ ਤੜਕੇ ਧੋ ਕੇ ਗਈ ਸੀ, ਪਰ ਭਰੀਆਂ ਪਈਆਂ ਨੇ ਹਜੇ। ਬਿੰਦਕ ਝੱਟ ਹਵਾ ਹੋਰ ਲੱਗ ਜੂ ਕੱਪੜਿਆਂ ਨੂੰ, ਫਿਰ ਕੱਪੜੇ ਲਾ ਕੇ ਸਾਂਭ ਦੇਵਾਂਗੇ।
ਸੁੱਕ ਜੂਗੀ ਰੇੜੀ ਨੂੰ ਛੱਡ ਕੇ ਆਉਣਾ ਟਿਊਸ਼ਨ ਤੇ।
ਕੈ ਵਜੇ? ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।